ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਚੈਨਲ JankariSabdi ਵਿੱਚ ਤੁਹਾਡਾ ਜੀ। ਇਹ ਧਾਰਮਿਕ ਸਥਾਨ Gurdwara karamsar rara sahib ਜੀ ਹੈ, ਜੋ ਕਿ ਸੰਤ ਕਰਮ ਸਿੰਘ ਜੀ ਦੇ ਹੋਥੀ ਮਰਦਾਨ ਵਾਲਿਆਂ ਦੇ ਨਾਮ ਤੇ ਸਥਿਤ ਹੈ ਜੀ। ਇਸ ਦੀ ਉਸਾਰੀ ਪਿਆਰੇ ਭਾਈ ਦਇਆ ਸਿੰਘ ਜੀ ਟਕਸਾਲ ਚੋਂ ਸਿੱਖ ਪੰਥ ਦੇ ਸਤਿਕਾਰਯੋਗ ਸ਼ਖਸੀਅਤ ਸੰਤ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਨੇ ਕੀਤੀ। ਉਹਨਾਂ ਦਾ ਪਿੰਡ ਆਲੋਵਾਲ ਜੋ ਪਟਿਆਲੇ ਵਿੱਚ ਸਥਿਤ ਹੈ ਜੀ, ਪਰ ਉਹਨਾਂ ਨੇ ਇੱਥੇ ਰਹਿ ਕੇ ਲੰਮਾ ਸਮਾਂ ਭਜਨ ਬੰਦਗੀ ਕੀਤੀ, ਜਿਸ ਦਾ ਜ਼ਿਕਰ ਭਾਈ ਧੰਨਾ ਸਿੰਘ ਵੀ ਕਰਦੇ ਹਨ। ਤੇ ਸੰਤ ਈਸ਼ਰ ਸਿੰਘ ਜੀ ਦੁਨੀਆ ਭਰ ਵਿੱਚ ਖਾਸ ਕਰ ਮਾਲਵੇ ਖੇਤਰ ਦਾ ਨਿਰਵਾਣ ਉਪਦੇਸ਼ ਰਾਹੀਂ ਲੱਖਾਂ ਪ੍ਰਾਣੀਆਂ ਨੂੰ ਗੁਰੂ ਘਰ ਨਾਲ ਜੋੜਿਆ। Gurdwara karamsar rara sahib ਹੁਣ ਇਲਾਕੇ ਦੀ ਪਹਿਚਾਣ ਬਣ ਚੁੱਕਿਆ ਹੈ। ਇਸ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ ਹੀ ਇੱਕ ਸੜਕ ਰਾੜੇ ਪਿੰਡ ਵੱਲ ਨੂੰ ਜਾਂਦੀ ਹੈ, ਜਿਸ ਰਾਹੀਂ 2 ਕਿਲੋਮੀਟਰ ਤੇ ਸਥਿਤ ਗੁਰਦੁਆਰਾ ਅਕਾਲ ਸਹਾਇ ਪਾਤਸ਼ਾਹੀ ਛੇਵੀਂ ਤੱਕ ਜਾਇਆ ਜਾ ਸਕਦਾ ਹੈ। ਪਰ ਗੁਰਦੁਆਰਾ ਅਕਾਲ ਸਹਾਇ ਪਾਤਸ਼ਾਹੀ ਛੇਵੀਂ ਵਿੱਚ ਲੰਗਰ ਅਤੇ ਰਿਹਾਇਸ਼ ਦਾ ਨਾ ਪ੍ਰਬੰਧ ਹੋਣ ਕਰਕੇ Gurdwara karamsar rara sahib ਵਿਖੇ ਲੰਗਰ ਦਾ ਤੇ ਰਹਿਣ ਦੀ ਬਹੁਤ ਚੰਗੀ ਤਰ੍ਹਾਂ ਸਹੂਲਤ ਮਿਲਦੀ ਹੈ। ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨੇ ਸੰਸਾਰ ਦੇ ਕੋਨੇ ਵਿੱਚ ਜਾ ਜਾ ਕੇ ਅੱਧੀ ਸਦੀ ਗੁਰਬਾਣੀ ਦਾ ਪ੍ਰਚਾਰ ਕੀਤਾ ਤੇ ਲੱਖਾਂ ਪ੍ਰਾਣੀਆਂ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।